ਕੀ ਹਾਲ ਚਾਲ ਆ ਜੀ? ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਮੌਸਮ ਅੱਜ ਧੁੰਦ ਲੋਹੜਿਆਂ ਦੀ ਹੋਈ ਪਈ ਆ। ਤੇ ਹੋਰ ਬਾਈ ਜੀ ਠੀਕ ਠਾਕ? ਤੇ ਆਪਣੇ ਜਾਨਵਰ ਵੀ ਅੱਜ ਇਕੱਠੇ ਜਿਹੇ ਹੋਏ ਬੈਠੇ ਕਿਉਂਕਿ ਠੰਡ ਆ। ਵੈਸੇ ਤਾਂ ਕੱਪੜਾ ਕੁੱਪੜਾ ਇਹਨਾਂ ਦੇ ਮੂਹਰੇ ਸਿੱਟਿਆ ਹੁੰਦਾ। ਉਹ ਬੱਚਾ ਸੁੱਥੂ ਮੌਜ ਇਹਨਾਂ ਦੇ। ਹਾਂ, ਇਹ ਇਹ ਲਓ ਬਈ ਮਿੱਤਰੋ, ਪਸ਼ੂ ਤਾਂ ਪਿਆ ਤੇ ਪਸ਼ੂ ਪਿਆ ਤੇ ਮੈਂ ਕਿਹਾ ਵੀ ਚੱਲ ਕਬੂਤਰ ਕੱਢਾਂਗੇ ਬਾਹਰ। ਧੁੰਦ ਮੈਂ ਤਾਂ ਕਿਹਾ ਬਾਰਾਂ ਇੱਕ ਵਜੇ ਦਿਨ ਲੈ ਜੂ। ਤੇ ਧੁੰਦ ਤਾਂ ਜ਼ਬਰਦਸਤ ਸੀਨ ਬਣਿਆ ਮੇਰੇ ਹਿਸਾਬ ਨਾਲ ਤਾਂ ਅੱਜ ਲੈਂਦੀ ਨਹੀਂ। ਤੇ ਕਣਕਾਂ ਲਈ ਤਾਂ ਬਹੁਤ ਵਧੀਆ ਚੀਜ਼ ਆ। ਵੱਢਦੇ ਆ ਪੱਠੇ ਪੁੱਠੇ ਮਾੜਾ ਜਿਹਾ ਚਾਹ ਚੂ ਪੀ ਕੇ। ਤੇ ਇਹ ਮਾਹੌਲ ਬਣਿਆ ਅੱਜ ਤਾਂ ਬਾਈ। ਲਓ ਜੀ, ਸਭ ਤੋਂ ਪਹਿਲਾਂ ਕੰਮ ਇਹ ਹੁੰਦਾ ਪੱਠੇ ਵੱਢਣੇ, ਫਿਰ ਕੁਤਰਨੇ ਤੇ ਫਿਰ ਪਾਉਣੇ। ਪੱਠੇ ਵੱਢਣ ਲੱਗੇ ਪਏ ਆ ਬੋਹੜ ਵੱਢਣ। ਪਹਿਲਾਂ ਮੈਂ ਇਕੱਠੇ ਵੱਢੀ ਜਾਂਦੇ ਸੀ, ਹੁਣ ਮੈਂ ਇੱਥੋਂ ਤੀਕਰ ਛੱਡਤੀ ਪਾਂ ਤਾਂ ਆਹ ਬੋਹੜ ਵੱਢੀ ਜਾਂਦਾ ਤੇ ਮੈਂ ਸਿੱਟਣ ਲੱਗਿਆ ਪਿਆ ਥੱਬੀਆਂ ਨਾਲ। ਪੱਗ ਖਰਾਬ ਹੋ ਜਾਂਦੀ ਯਾਰ ਪੰਡ ਨਾਲ। ਮੈਂ ਕਿਹਾ ਚੱਲ ਮੈਂ ਹੀ ਸਿੱਟ ਦੂੰ ਬੋਹੜ ਨੂੰ, ਮੈਂ ਕਿਹਾ ਤੂੰ ਵੱਢ। ਬੋਹੜ ਲੱਗਿਆ ਪਿਆ ਵੱਢਣ, ਹੁਣ ਸਿੱਟਦੇ ਆ, ਫੇਰ ਮਿਲਦੇ ਆ ਤੁਹਾਨੂੰ ਪੱਠੇ ਸਿੱਟ ਕੇ। ਲਓ ਜੀ ਬਾਈ, ਦਾਣਾ ਪਾਣੀ ਇਹਨਾਂ ਨੂੰ ਦਿੱਤਾ ਪਾ। ਤੇ ਪੱਠੇ ਨੀਰੇ ਦਾ ਵੀ ਨਿਬੇੜਤਾ। ਪੱਠਾ ਨੀਰਾ ਆਪਾਂ ਪਹਿਲਾਂ ਵੱਢ ਲਿਆਂਦਾ, ਵੱਢ ਕੇ ਪਾ ਵੀ ਦਿੱਤਾ, ਨਿਬੇੜਤਾ ਪੱਠੇ ਨੀਰੇ ਦਾ। ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਤਾ। ਪਸ਼ੂ ਡੰਗਰ ਓਕੇ ਆ, ਅੰਦਰ ਬਾਹਰ ਸਾਰੇ ਜਿੱਥੇ ਪਾਉਣਾ ਹੀ ਪਾਤਾ। ਤੇ ਅੱਜ ਬੱਚਿਆਂ ਨੂੰ ਦਵਾਈ ਨਹੀਂ ਦਿੱਤੀ ਗਈ, ਪੱਠੇ ਕੁਤਰ ਕੇ ਖਿਲਾਰ ਵੀ ਦਿੱਤੇ ਜਿਹੜੇ ਵਾਧੇ ਸੀਗੇ। ਤੇ ਜਮੀ ਆਪਣੀ ਰਹਿ ਗਈ ਉਹ ਪਰਲੇ ਪਾਸੇ ਚਾਰ ਪੰਜ ਦਿਨਾਂ ਦੀ। ਤੇ ਆਹ ਤੁਹਾਨੂੰ ਸੱਚ ਦਿਖਾ ਦਈਏ, ਅੱਜ ਨਾ ਮੇਰਾ ਸਕੀਮ ਇਹ ਆ ਬਈ ਅੱਜ ਜਾਂ ਕੱਲ੍ਹ ਨੂੰ, ਪਤਾ ਨਹੀਂ ਦਿਨ ਹੁਣ ਕੱਲ੍ਹ ਨੂੰ ਲੱਗੂਗਾ ਕਿ ਨਹੀਂ। ਮੈਂ ਤਾਂ ਦਾਣੇ ਪਾਤੇ, ਦੇਖੀ ਆ ਵੀ ਯਾਰ ਗੱਲ ਸਹੀ ਆ, ਦਾਣੇ ਪਾਤੀ ਵੀ ਫਿਰ ਚੱਲ ਧੁੱਪਾਂ ਜਾਂ ਚੱਜ ਨਾਲ ਲੱਗਣ ਲੱਗ ਪਊ, ਉਦੋਂ ਹੀ ਵੇਖਾਂਗੇ। ਤੇ ਆਹ ਲੀਲੇ ਕਬੂਤਰ ਦੇ ਬੱਚੇ ਹੈ ਨਹੀਂ ਬਾਈ, ਜਿਹੜਾ ਆਂਡਿਆਂ ਤੇ ਬੈਠਾ, ਠੀਕ ਆ। ਤੇ ਆ ਵੀ ਇੱਕ ਹੀ ਆ, ਹੁਣ ਵੇਖਾਂਗੇ ਬਈ ਕੀ ਬਣਦਾ। ਹੁਣ ਕੱਢ ਲਏ ਤਾਂ ਚੰਗਾ, ਜੇ ਨਾ ਜੇ ਕੱਢ ਵੀ ਲਵੇ ਬਾਈ ਦੇ ਨਹੀਂ ਇਹਦੇ, ਪਤਾ ਨਹੀਂ ਕੀ ਪ੍ਰੋਬਲਮ ਹੈ। ਇੱਕ ਹੈਗਾ ਹੁਣ ਤਾਂ ਦਿਖਾ ਦਿਆਂਗੇ, ਉਹ ਵੀ ਕੱਲ੍ਹ ਨੂੰ ਕੱਢਾਂਗੇ ਸਾਰੇ ਕਬੂਤਰ ਹੀ ਧੁੱਪੇ। ਲਓ ਜੀ, ਦਾਣਾ ਪਾਣੀ ਛਕ ਲਿਆ ਇਹਨਾਂ ਨੇ ਤੇ ਕੱਢ ਦਈਏ ਬਾਹਰ ਟਰੇਆਂ। ਤੇ ਅੱਜ ਤਾਂ ਮੌਸਮ ਹੀ ਬੜਾ ਧੁੰਦ ਵਾਲੀ ਸੀ, ਨਾ ਤਾਂ ਬੱਚੇ ਹੀ ਪਾਏ ਆ। ਤੇ ਹੁਣ ਇਹਨਾਂ ਦਾ ਆ ਬੱਚੇ ਆ ਬੈਠੇ ਆ ਬੈਠੇ ਬੱਚੇ, ਓਏ ਓਏ, ਇਹਨਾਂ ਦੀ ਫੋਟੋ ਖਿੱਚ ਗਏ।
ਕੱਲ੍ਹ ਨੂੰ ਜੋਤ ਹੋਊਗਾ ਘਰੇ, ਇੱਧਰੋਂ ਕਬੂਤਰੀਆਂ ਚ ਉੱਧਰੋਂ ਵੀ ਕਬੂਤਰੀਆਂ ਛੱਡ ਦਿਆਂਗੇ, ਜਾਂ ਕਬੂਤਰੀਆਂ ਘੱਟ ਹੈ ਕਬੂਤਰੀਆਂ ਇੱਧਰ ਕਰ ਦਿਆਂਗੇ ਅਤੇ ਕਬੂਤਰ ਉਤਲੇ ਖੁੱਡੇ 'ਚ ਕਰ ਦਿਆਂਗੇ। ਅਤੇ ਉਹ ਜਾਲ ਇਹਨਾਂ 'ਚੋਂ ਵੀ ਫੜ ਕੇ ਨਾ ਜਿਹੜੀਆਂ, ਅਤੇ ਉੱਧਰੋਂ ਨਵੀਂ ਫਿਰ ਲਿਆ ਕੇ ਇੱਥੇ ਛੱਡ ਦਿਆਂਗੇ। ਉੱਥੇ ਪੰਜ ਚਾਰ ਬੱਚੇ ਫਿਰਦੇ ਆ, ਨਾਲੇ ਪਤਾ ਲੱਗ ਜੂ ਵੀ ਕਿਹੜੇ ਉੱਥੇ ਕਿਹੜੇ ਕਿਹੜੇ ਕਬੂਤਰੀਆਂ। ਇੱਥੇ ਕਬੂਤਰੀਆਂ ਇੱਕ ਤਾਂ ਕਬੂਤਰ ਉਹ ਲਾਲ ਪੁੰਜੇ ਵਾਲਾ ਟੂਸਿਆਂ ਵਾਲਾ ਤਾਂ ਹੈਗੇ ਹੈਗੇ, ਦੋਵੇਂ ਕਬੂਤਰ ਆ ਸ਼ਾਇਦ ਉਹ। ਆਹ ਕਬੂਤਰੀ ਬੈਠੀ ਆ ਅਤੇ ਉਹ ਬੈਠੀ ਚੀਨੀ ਬੈਠੀ ਆ, ਉਹ ਬੈਠੀ ਆ ਲਾਲ ਸਿਰੀ। ਤਿੰਨ ਤਿੰਨ ਤੇ ਤਿੰਨ ਤਿੰਨ ਹੀ ਆ ਬਸ, ਇੱਕ ਅੱਧੀ ਹੋਰ ਨਿਕਲਿਆ ਉਹ ਵੀ ਦੇਖ ਕੇ ਹਿਸਾਬ ਕਿਤਾਬ। ਲਓ ਜੀ, ਮੈਂ ਕਿਹਾ ਅੱਜ ਤੁਹਾਨੂੰ ਬਾਹਰ ਦਾ ਮਾਹੌਲ ਦਿਖਾ ਦਈਏ। ਅਤੇ ਇੱਕ ਨਾ ਮੇਰੇ ਬੇਟੇ ਦਾ ਚੈਨਲ ਆ ਜੋਤ aulakh vlog ਦੇ ਨਾਂ 'ਤੇ, ਮੇਰਾ ਵੀਰ ਜ਼ਰੂਰ ਸਬਸਕ੍ਰਾਈਬ ਕਰੋ ਉਹਨੂੰ, ਜੋਤ aulakh vlog ਦੇ ਨਾਂ 'ਤੇ ਆ ਮੇਰਾ ਭਰਾ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸ਼ੇਅਰ ਸ਼ੂਰ ਜੋ ਵੀਡੀਓ ਹੁੰਦਾ ਸਾਰਾ ਕੁਛ ਕਰਿਆ ਕਰੋ। ਇੱਕ ਉਹ ਵਾਟਰ ਵਾਸ਼ ਦੀ ਟੈਂਕੀ 'ਤੇ ਕਬੂਤਰ ਬੈਠਾ, ਮੈਂ ਦਿਖਾਉਣਾ ਤੁਹਾਨੂੰ, ਉਹ ਬੈਠਾ। ਅਤੇ ਅਵਾਰਾ ਕਬੂਤਰ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਜਿਹਨੂੰ ਆਪਾਂ ਕਹਿ ਦਈਏ। ਅਤੇ ਆਹ ਆਪਣਾ ਘਾਹ ਵੀ ਬਹੁਤ ਪਰਫੈਕਟ ਹੁਣ ਤਾਂ ਵਧੀਆ ਹੋਇਆ ਵਿਆ। ਅਤੇ ਉਹ ਜਮੀ ਉਦੋਂ ਬਾਅਦ ਆ ਫੂਟ ਬਹੁਤ ਸੋਹਣੀ ਵਿੱਚ ਘਾਹ ਇਹਦੇ ਪੱਠਿਆਂ ਦਾ ਹੁਣ ਉਹਦੇ 'ਤੇ ਸਰ੍ਹੋਂ ਆਪਣੀ ਹੋ ਰਹੀ। ਅਤੇ ਇੱਕ ਆਪਾਂ ਮੋਟਰ ਵਾਲਾ ਕਰ ਕਹਿਣਾ ਸ਼ੈਂਪੀ ਦਾ ਪਟਾ ਲਿਆਉਣਾ ਇਹ ਯਾਰ ਨਾ, ਪਟਾ ਵੈਸੇ ਹੈ ਤਾਂ ਸਾਰਾ ਸਹੀ ਨਵਾਂ ਪਟਾ, ਅਤੇ ਇਹ ਯਾਰ ਕਈ ਵਾਰੀ ਤੜਾ ਤੜੂ ਗਈ ਤਾਂ ਐਵੇਂ ਕਿਸੇ ਦਾ ਨੁਕਸਾਨ ਕਰੂਗੀ ਇਹ। ਵੈਸੇ ਤਾਂ ਅਸੀਂ ਰਾਤ ਨੂੰ ਇਹਨੂੰ ਨੌ ਵਜੇ ਛੱਡਦੇ ਹਾਂ ਅਤੇ ਤੜਕੇ ਚਾ ਪੰਜ ਵਜੇ, ਸਾਢੇ ਪੰਜ ਮੰਮੀ ਉੱਠਦੀ ਆ, ਸਾਢੇ ਪੰਜ ਵਜੇ ਬੰਨ ਦਿੰਦੇ ਹਾਂ ਇਹਨੂੰ। ਅਤੇ ਇਹਦੇ ਪਟਾ ਡਬਲ ਕਰ ਦਿੰਦੇ ਹਾਂ, ਜਿਹੜੀ ਆਹ ਉਹ ਪਾਈ ਆ ਕੋਨ ਕੋਨ ਦੋਵਾਂ ਪਟਿਆਂ ਵਿੱਚ ਦੀ ਕੱਢ ਦਿਆਂਗੇ। ਫੇਰ ਦੂਜੇ ਨਾਲ ਛੱਡ ਇਹ ਤੇਰੇ ਵਾਸਤੇ ਲੈ। ਹਾਂ, ਇਹ ਤੜਕੇ ਰਲਾਏ, ਤੜਕੇ ਰਲਾਏ ਸੀ, ਉੱਥੇ ਰਲਾ ਕੇ ਰੱਖਤੇ ਮੈਂ ਤਾਂ। ਕੀ ਹੋਇਆ? ਜ਼ੂਮ ਕੱਟ ਹੋਇਆ, ਕਿਵੇਂ ਮਰਜ਼ੀ ਕਰਨਾ ਯਾਰ।
ਸਾਫ਼ ਨਹੀਂ ਪਏ। ਲਓ ਜੀ ਬਾਈ, ਕੱਲ੍ਹ ਨੂੰ ਛਾਂਟਦੇ ਆਂ ਕਬੂਤਰ, ਕਬੂਤਰਾਂ ਅੱਡ ਕਰ ਦਿਆਂਗੇ, ਕਬੂਤਰ ਅੱਡ ਕਰ ਦਿਆਂਗੇ ਕਿਉਂਕਿ ਮਿਲ ਕੇ ਆਂਡੇ ਉਂਡੇ ਲਾਉਣ ਲੱਗ ਪਏ ਆ। ਉਹਨਾਂ ਨੂੰ ਕਰਕੇ ਅੱਡੋ ਅੱਡ, ਫੇਰ ਉਹ ਤੋਂ ਬਾਅਦ ਦਵਾਈ ਲਾਵਾਂਗੇ, ਨਾਲ ਦਿਨ ਲੱਗਣ ਲੱਗ ਪੈਣਗੇ ਅਤੇ ਨਾਲ ਹੀ ਕੱਲ੍ਹ ਨੂੰ ਜੋਤ ਘਰੇ ਆ, ਕੱਲ੍ਹ ਨੂੰ ਫਿਰ ਇੰਨਾ ਕੰਮ ਕਰਾਂਗੇ। ਚਲੋ ਠੀਕ ਆ ਬਾਈ ਜੀ, ਕਰਨ ਲੱਗੇ ਆਪਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਇੱਕ ਨਾ ਭਰਾ ਬਣ ਕੇ ਮਿੰਨਤ ਵਾਲੀ ਗੱਲ ਆ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇੱਕ ਜੋਤ aulakh vlog ਦੇ ਨਾਂ 'ਤੇ ਚੈਨਲ ਆ ਜੋਤ ਦਾ, ਤੇ ਇੱਕ ਉਹਨੂੰ ਮੇਰਾ ਵੀਰ ਜ਼ਰੂਰ ਸਬਸਕ੍ਰਾਈਬ ਕਰੋ ਤੇ ਭੁੱਲ ਚੁੱਕ ਦੀ ਖਿਮਾ ਮੇਰਾ ਵੀਰ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।